ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਪਰ ਬੈਠਿਆ ਜੀ, ਪਹਿਲਾਂ ਸਵੇਰੋਂ ਗਾਹਾਂ ਵਾਲੀ ਮੋਟਰ ਪਰ ਗਏ ਵੇ ਤੇ ਵੀ ਮੀਂਹ ਵਾਲੇ ਨੂੰ ਦੇਖਦੇ ਆ ਤਕਰੀਬਨ। ਅਸੀਂ ਕਹਿੰਦੇ ਵੀ ਜੇ ਪੈ ਜਾਵੇ ਮਾੜਾ ਮੋਟਾ, ਚਲੋ ਜਿਹੜੀ ਡੋਡੀ ਕੱਲ੍ਹ ਵੀ ਦਿਖਾਈ ਆਪਾਂ ਨੇ, ਬਹੁਤ ਪਈ ਵੀ ਡੋਡੀ। ਜੇ ਡੋਡੀ ਦੀ ਗੱਲ ਕਰੀਏ ਤਾਂ ਘੰਟਿਆਂ ਦੇ ਹਿਸਾਬ ਨਾਲ ਵੱਧਦੀ ਹੈ। ਨਹੀਂ ਕਦੇ ਬਿਮਾਰੀ ਦੇਖੀ, 55 ਸਾਲ ਦੀ ਉਮਰ ਹੋ ਚੱਲੀ, 54, 55 ਸਾਲ ਦੀ ਉਮਰ ਹੋ ਗਈ, ਕਦੇ ਇੰਨੀ ਡੋਡੀ ਨਹੀਂ ਦੇਖੀ ਹੈਗੀ। ਚਲੋ ਕਿਸੇ ਖੇਤ 'ਚ ਕਦੇ ਪੈ ਸਕਦੀ ਆ, ਪਰ ਇਹ ਤਾਂ ਹੁਣ ਤਕਰੀਬਨ ਸਾਰੀ ਪਈ ਵੀ ਆ। ਕੱਲ੍ਹ ਆਪਾਂ ਜਿੱਥੇ ਵੀ ਡੰਡਾ ਮਾਰਦੇ ਤੇ ਉੱਥੇ ਡੋਡੀ ਦੀ, ਪਰ ਹੁਣ ਇਹ ਇਹੋ ਜਿਹੇ ਹਿਸਾਬ ਨਾਲ ਪੈ ਰਹੀ ਹੈ, ਕੋਈ ਬੀਜ ਨਹੀਂ ਖਾਲੀ ਹੈਗਾ। ਹੈ 110 ਨੂੰ ਘੱਟ ਹੈ ਥੋੜ੍ਹੀ ਜਿਹੀ, ਹੈ ਜ਼ਰੂਰ 110 ਨੂੰ, ਪਰ ਘੱਟ ਹੈ। ਹੋਰ ਕੋਈ ਬੀਜ ਹਾਈਬ੍ਰਿਡ ਹੋਵੇ, 26 ਹੋਵੇ, ਕੋਈ ਬੱਲ ਰਹੀ ਉਹ ਨਹੀਂ ਹੈਗੀ, ਘੰਟਿਆਂ ਦੇ ਹਿਸਾਬ ਨਾਲ ਵੱਧਦੀ ਜਾਂਦੀ ਹੈ। ਵੀ ਉਹਦੇ ਹਿਸਾਬ ਨਾਲ ਅਸੀਂ ਕਹਿੰਦੇ ਵੀ ਜੇ ਮੀਂਹ ਪੈ ਜਾਵੇ ਛੜਕਾ ਜਾਂ ਧੋ ਹੋ ਜਾਵੇ ਸ਼ਾਇਦ। ਬਾਕੀ ਦੇਖਦੇ ਆ, ਖਾਲ ਅੱਜ ਆਪਾਂ ਸੂਏ ਪਾਰ ਸਵਾਰ ਕੇ ਆਏ ਆ ਖੇਤ ਨੂੰ, ਬੂਟਿਆਂ ਨੂੰ ਪਾਣੀ ਮਹਾਂ ਲਾ ਦੀ, ਉਹ ਵੀ ਸੁੱਕਦੇ ਜਾਂਦੇ ਆ। ਬੱਦਲ ਚੜ੍ਹ ਜਾਂਦਾ, ਬੱਦਲ ਹੁਣ ਵੀ ਬਹੁਤ ਚੜ੍ਹਿਆ। ਜੇ ਪੈ ਗਿਆ ਤਾਂ ਠੀਕ ਹੈ, ਨਹੀਂ ਫਿਰ ਹੁਣ ਜਾ ਕੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਰਿਸ਼ਤੇਦਾਰੀ 'ਚ ਕੰਮ ਹੈ ਇੱਕ, ਵੀ ਉੱਥੇ ਵੀ ਇੱਕ ਦੋ ਕੰਮ ਪਹਿਲਾਂ ਮਿਸਤਰੀ ਦੇ ਲਾਏ ਵੇ ਤੇ ਇੱਕ ਦੋ ਕੁ ਮਿਸਤਰੀ ਹੋਰ ਛੱਡ ਕੇ ਆਉਣੇ ਆ, ਵੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਆ ਥੋੜ੍ਹਾ ਜਿਹਾ, ਤਾਂ ਕਰਕੇ ਕੰਮ ਅਸੀਂ ਕਿ ਛੇਤੀ ਨਿਬੜ ਜੂਗਾ। ਵੀ ਚਲੋ ਬਾਕੀ ਉੱਥੇ ਦਿਖਾਵਾਂਗੇ ਕੰਮ ਜਾ ਕੇ। ਵੀ ਪਹਿਲਾਂ ਪਹਿਲਾਂ ਹੁਣ ਸਾਜਰੇ ਕੰਮ ਜਾ ਨਿਬੇੜਿਆ ਏ, ਹੁਣ ਤਿਆਰ ਜੇ ਹੋਏ ਵੇ, ਦੇਖਦੇ ਆ 10 ਕੁ ਵਜੇ ਪਾਉਂਦੇ ਚਾਲੇ ਫਿਰ ਉੱਧਰ ਨੂੰ। ਬਾਕੀ ਉੱਧਰ ਏਰੀਏ 'ਚ ਵੀ ਦਿਖਾਵਾਂਗੇ ਜਾ ਕੇ ਆਪਾਂ ਕਿਵੇਂ ਦੀ ਫਸਲ ਦੇਖਦੇ ਜਾ ਕੇ, ਵੀ ਆਪਣੇ ਵਾਲਾ ਹੀ ਹਾਲ ਆ। ਵੈਸੇ ਇਹ ਤਾਂ ਫਿਰ ਆਪਾਂ ਤਾਂ ਮੋਰਿੰਡੇ ਏਰੀਏ 'ਚ ਜਾਣਾ, ਬਹੁਤ ਦੂਰ ਤੱਕ ਦੇ ਬਈਆਂ ਦੇ ਕਮੈਂਟ ਵੀ ਆਉਂਦੇ, ਫੋਨ ਵੀ ਆਉਂਦੇ ਵੀ ਸਾਡੇ ਵੀ ਆਹੀ ਹਾਲ ਹੈ। ਬਹੁਤ ਜਿੰਨੀ ਕਹਿ ਦੋ ਡੋਡੀ। ਕੱਲ੍ਹ ਵੀ ਵੀਰ ਦਾ ਇੱਕ ਕਮੈਂਟ ਆਇਆ ਵਾ, ਕਹਿੰਦਾ ਮਾਸੜ ਕੋਈ ਬੱਲ ਖਾਲੀ ਉਹ ਨਹੀਂ ਹੈਗੀ ਜਿਹਨੂੰ ਨਹੀਂ ਹੈਗੀ ਡੋਡੀ ਦਾ, ਮਤਲਬ ਸਾਰੀ ਪਈ ਵੀ ਡੋਡੀ। ਵੀ ਇਹ ਸਲਾਬੇ ਕਰਕੇ ਹੀ ਹੈ। ਬਾਕੀ ਹੁਣ ਸਲਾਬਾ ਵੀ ਕਾ ਸਮਝ ਲਓ, ਸਾਡੇ ਮੈਂ ਕਹਿੰਦਾ 8-9 ਦਿਨ ਹੋ ਗਏ ਮੀਂਹ ਪਿਆ ਹੀ ਨਹੀਂ ਹੈਗਾ, ਸੁੱਕੀ ਧਰਤੀ ਪਈ ਆ, ਪਾਣੀ ਲਾਉਣਾ ਪੈਂਦਾ। ਜੇ ਪਾਣੀ ਨਹੀਂ ਲਾਉਂਦੇ ਤਾਂ ਵੀ ਮਰਦੇ ਆ। ਕਿਉਂ ਹੁਣ ਕਈ ਤਾਂ ਆਪਣੇ ਗੱਦਰ ਧਾਨ ਹੋਣੇ ਵਾਲੇ ਆ, ਥੋੜ੍ਹੇ ਜਿਹੇ ਹਲੇ ਨਿਸਰ ਕੇ ਹਟੇ ਆ, ਉਹਨਾਂ ਦਾ ਪਾਣੀ ਦੀ ਲੋੜ ਹੈ, ਉਨੀ ਜ਼ਿਆਦਾ ਪੈਂਦੀ ਬਿਮਾਰੀ। ਕਈ ਹੁਣ ਦੇਖਿਆ ਹਲੇ ਗਭੋਲੇ ਵਿੱਚ ਨਿਕਲਦੇ ਆ, ਲੋ ਨਿਕਲਦੇ ਨੂੰ ਬਿਮਾਰੀ ਪਈ ਵੀ, ਇਹੋ ਜਿਹਾ ਹਾਲ ਹੋਇਆ ਪਿਆ। ਵੀ ਚਲੋ ਬਾਕੀ ਦਿਖਾਉਂਦੇ ਜੀ ਆਪਾਂ ਸਾਰਾ ਤੁਹਾਨੂੰ। ਪਹਿਲਾਂ ਜਾਏ ਹੁਣ ਰਿਸ਼ਤੇਦਾਰੀ 'ਚ ਮਾਰ ਕੇ ਆਉਂਦੇ ਗੇੜਾ ਇੱਕ, ਨਾਲੇ ਤੁਹਾਨੂੰ ਮਾੜਾ ਜਿਹਾ ਇੱਥੇ ਧਾਨਾਂ ਹੀ ਦਿਖਾਉਂਦੇ। ਧਾਨਾਂ ਨੂੰ ਜਿਹੜੀ ਹਵਾ ਚੱਲਦੀ ਆ, ਹੁਣ ਮੈਂ ਹੁਣ ਬੈਠਾ ਉਰੇ ਦਿਖਾਉਂਦਾ ਤੁਹਾਨੂੰ ਦੂਏ ਕੈਮਰੇ ਗੱਲ, ਜਿੱਕਣਾ ਨਾ ਗਰਦ ਉੱਡਦੀ ਹੁੰਦੀ ਹੈ, ਗਰਦ ਪਹੀਆਂ ਵੇ ਤੇ ਹਵਾ ਗੱਲ, ਐਂ ਧਾਨਾਂ ਪਰ ਤੇ ਡੋਡੀ ਉੱਡਦੀ ਆ। ਵੀ ਪਹਿਲੀ ਵਾਰ, ਪਹਿਲੀ ਵਾਰ ਦੇਖਿਆ ਇਹ ਕੰਮ, ਨਹੀਂ ਕਦੇ ਇਹੋ ਜਿਹਾ ਕੰਮ ਹੋਇਆ ਹੈਗਾ ਜਿਹੋ ਜਿਹਾ ਆ ਹੁਣ ਹੋ ਰਿਹਾ। ਵੀ ਚਲੋ ਦਿਖਾਉਂਦੇ ਜੀ, ਬਾਕੀ ਹਵਾ ਚੱਲਦੀ ਆ ਪੂਰੀ ਐਨ ਮਾਰੋ ਮਾਰ, ਬੱਦਲ ਚੜ੍ਹਿਆ ਵਾ ਫੁੱਲ, ਜੇ ਪੈ ਜਾਵੇ ਤਾਂ ਸਾਰਿਆਂ ਨਾਲ ਤੇ ਵਧੀਆ, ਬਿਮਾਰੀ ਧੋ ਹੋ ਜੂਗੀ, ਨਹੀਂ ਤਾਂ ਫਿਰ ਘਾਟੇ ਜਿਹੜਾ ਪੈਣਾ ਹੀ ਪੈਣਾ, ਇਹ ਜਰਨਾ ਹੀ ਪੈਣਾ, ਰੇਟ ਵੀ ਘਟਣਾ, ਝਾੜ ਵੀ ਘਟਣਾ, ਵੀ ਇਹਦਾ ਇਲਾਜ ਵੀ ਨਹੀਂ ਕੋਈ ਹੈਗਾ। ਇੱਕ ਪਹਿਲਾਂ ਛੋਟੇ ਬੂਝੇ ਦੀ ਬਿਮਾਰੀ ਪਈ ਤੀ, ਚਲੋ ਉਹ ਉੱਥੇ ਕੁਛ ਨਾ ਕੁਛ ਪੱਲੇ ਹੈਗਾ ਤਾਂ ਪੈਂਦਾ ਵੀ ਵਾਹ ਕੇ ਦੁਬਾਰੇ ਲੱਗ ਗਏ ਤੇ। ਪਰ ਹੁਣ ਇੱਥੇ ਦਾ ਸਾਰਾ ਖਰਚਾ ਵੀ ਹੋ ਲਿਆ, ਕੁਛ ਕਰ ਵੀ ਨਹੀਂ ਸਕਦੇ ਹੈਗੇ। ਵੀ ਹੁਣ ਤਾਂ ਸਮਝ ਲਓ ਵੱਢਣੇ ਪਰ ਗਿਆ ਵਾ ਤਾਂ ਫਸਲ ਪੱਕੀ ਵੀ ਤੀ, ਵੀ ਇੱਥੇ ਆ ਕੇ ਜ਼ਿਆਦਾ ਜ਼ਿਮੀਂਦਾਰ ਨੂੰ ਮਾਰ ਪੈ ਗਈ। ਚਲੋ ਬਾਕੀ ਦਿਖਾਉਂਦੇ ਜੀ ਤੁਹਾਨੂੰ ਦੂਏ ਕੈਮਰੇ ਗੱਲ, ਜਿਵੇਂ ਪ੍ਰੋਗਰਾਮ ਚੱਲਦਾ ਸਾਰੀ। ਲੋ ਬਾਈ, ਇੱਕ ਨਵਾਂ ਹੀ ਉਹ ਦੇਖਣ ਨੂੰ ਹਵਾ ਚੱਲੀ ਥੋੜ੍ਹੀ ਜਿਹੀ ਹੁਣ। ਤੇ ਉਹ ਦੇਖੋ ਹਨੇਰੀ ਵਾਲਾ ਕੰਮ ਹੋਇਆ ਵਾ ਵੀ ਧਾਨਾਂ ਦੇ ਉੱਪਰ ਤੇ ਨਾ ਜਿਹੜੀ ਆਹ ਡੋਡੀ ਹੈ ਬਹੁਤ, ਉਹ ਦੇਖੋ, ਆਹ ਦੇਖੋ ਕਿੰਨਾ ਉੱਡਦੀ ਹੈ। ਜਿਹੜਾ ਗਰਦ ਉੱਡਦੀ ਹੁੰਦੀ ਨਾ ਗਰਦ ਰਸਤੇ ਵਿੱਚ ਤੇ, ਇੱਕਣਾ ਜਦ ਬੁੱਲਾ ਆਉਂਦਾ ਵੀ ਪੁੱਛੋ ਹੀ ਨਾ। ਹਲੇ ਇਹਨਾਂ ਨੂੰ ਫੇਰ ਹਿਸਾਬ ਦੀ ਹੈ ਵੀ ਜਿੱਥੇ ਬਹੁਤ ਪਈ ਵੀ। ਉਹ ਪਰਾਂ ਦੇਖੋ ਭੈਣੀ ਦੇ ਲਾਗ ਪਿੰਡ ਦੇ ਕੋਲ ਬਹੁਤ ਜ਼ੋਰ ਗੱਲ ਉੱਡਦੀ ਹੈ। ਹਨੇਰੀ ਵਾਲਾ ਕੰਮ ਹੋਇਆ ਪਿਆ, ਜਿਹੜਾ ਹਨੇਰੀ 'ਚ ਗਰਦ ਉੱਡਦੀ ਹੈ ਵੀ ਬੱਦਲ ਚੜ੍ਹਿਆ ਬਹੁਤ। ਬਾਕੀ ਬੱਦਲ ਦਾ ਕੋਈ ਅੰਤ ਨਹੀਂ ਹੈਗਾ, ਬੱਦਲ ਚਾਰੇ ਪਾਸੇ ਫੁੱਲ ਐ ਨਾ। ਇੱਧਰ ਤੇ ਹੀ ਆਇਆ ਬੱਦਲ, ਪਰ ਇੱਧਰ ਵਾਲਾ ਸਾਡੇ ਪੈਂਦਾ ਹੈ ਹੀ ਨਹੀਂ, ਚੜ੍ਹਦਾ ਹਰ ਰੋਜ਼ ਹੀ ਆ ਇੱਧਰ ਤੇ। ਵੀ ਆ ਦੇਖੋ ਹਵਾ ਦੇ ਬੁੱਲੇ ਹੁਣੇ ਆਏ ਤੇ ਸਾਰੇ ਪਾਸੇ ਗਰਦ ਜੀ ਕੱਢੀ ਵੀ ਆ, ਵੀ ਇੱਥੇ ਨੂੰ ਗਰਦ ਜੀ ਦਿਖਦੀ ਬੂਟਿਆਂ ਕੋਲ ਨੂੰ, ਕੈਮਰੇ 'ਚ ਖਾਨੀ ਘੱਟ ਦਿਖਦੀ ਹੋਵੇ। ਵੀ ਇੱਕਣਾ ਹੁਣ ਆਹ ਧਾਨ ਹਿੱਲਦੇ ਇੱਥੇ ਜੇ ਉੱਡਦੀ ਹੈ ਨਾ, ਬਹੁਤ ਉੱਡਦੀ, ਪਰ ਪਈ ਵੀ ਬਹੁਤ ਹੈ, ਅੰਤੇ ਕੋਈ ਨਹੀਂ ਹੈ ਗਰਦ ਦਾ ਇਹਦਾ ਤਾਂ। ਹੁਣ ਮੈਂ ਤੁਹਾਨੂੰ ਇੱਥੇ ਦਿਖਾਉਂਦਾ ਹੈ ਨਾ ਖੇਤਾਂ 'ਚ ਸਾਡੇ, ਪਰਸੋਂ ਵੀ ਆਪਾਂ ਦਿਖਾਇਆ ਤਾਂ ਕੱਲ੍ਹ ਵੀ ਮੈਂ ਦਿਖਾ ਕੇ ਗਿਆ ਤੁਹਾਨੂੰ ਉਰੇ, ਕੱਲ੍ਹ ਘੱਟ ਤੀ, ਅੱਜ ਹੋਰ ਵੀ ਵੱਧ ਦਿਖਦੀ ਹੈ। ਬੱਦਲ ਲੱਗ ਗਿਆ ਬੋਲਣ। ਪਹਿਲਾਂ ਖਾਲ ਜੀ ਵੀ ਆਪਾਂ ਸਵਾਰ ਕੇ ਆਏ ਆ ਵੀ ਪਾਣੀ ਲਾ ਦੂੰਗੇ, ਬਾਕੀ ਦੇਖਦੇ ਸ਼ਾਇਦ ਮੀਂਹ ਪੈ ਜਾਵੇ। ਆਹ ਦੇਖੋ ਕਿਹੜੇ ਹਿਸਾਬ ਨਾਲ ਪਈ ਹੋਈ ਹੈ। ਬਹੁਤ ਗਰਦ ਹੈ। ਮੈਂ ਕਹਿੰਦਾ ਇਹ ਜੇ ਮੀਂਹ ਜਿਹਾ ਪੈ ਜਾਵੇ, ਇੱਕ ਮੀਂਹ ਪਏ ਤੇ ਨਾ ਇਹ ਬੱਲੇ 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 ਤਾਂ ਬਹੁਤ ਸਾਰੀ ਪੈ ਗਈ। ਬੱਲੇ ਬੱਲੇ, ਸਾਫ਼ ਪਏ ਤੇ ਧਾਨ ਇਹ। ਜੇ ਆਪਾਂ ਸਲਾਬੇ ਕਰਕੇ ਗਏ, ਥੱਲੇ ਸੁੱਕਾ ਪਿਆ ਜਮਾਂ ਹੀ। ਕੋਈ ਸਲਾਬਾ ਨਹੀਂ, ਕੋਈ ਪਾਣੀ ਲਾਇਆ, ਕੁਛ ਨਹੀਂ ਲਾਇਆ ਹੈਗਾ ਇਹਨਾਂ ਨੇ ਵੀ। ਇਹ ਦੇਖੋ, ਉਰੇ ਤੇ ਕਿਆ ਭਾਲਦੇ, ਕੁਛ ਵੀ ਨਹੀਂ ਹੈਗਾ, ਖਤਮ ਹੈ। ਮੱਕੀ ਦੇਖੀ ਜਾਂਦੀ ਹੈ ਬਾਈ, ਜੇ ਮੀਂਹ ਪੈ ਜਾਵੇ ਨਾ ਤੋ ਹੋ ਜੂਗੀ ਕੁਛ ਨਾ ਕੁਛ। ਆਹ ਹਵਾ ਦੇ ਬੁੱਲੇ 'ਚ ਪੰਜ ਚਾਰ ਕੇ ਆਏ ਤੇ ਬਹੁਤ ਉੜੀ ਹੈ। ਹੁਣ ਇਹ ਨਹੀਂ ਪਤਾ ਵੀ ਜਿਹੜੇ ਸਾਫ਼ ਆ ਉਹਨਾਂ ਨੂੰ ਵੀ ਬਿਮਾਰੀ ਪੈ ਸਕਦੀ ਹੈ ਬਾਈ। ਜਿੱਕਣਾ ਕਈ ਵੀਰਾਂ ਦੇ ਕਮੈਂਟ ਆਏ ਤੇ ਵੀ ਜਿਹੜੇ ਆਪਾਂ ਸਪਰੇਅ ਕਰਾਉਂਦੇ ਨੇ, ਆਹ ਦੇਖੋ ਕਿਆ ਹਾਲ ਹੋਇਆ, ਵੀ ਸਪਰੇਅ ਕਰਾਉਂਦੇ ਭਈਆਂ ਦੇ ਕੱਪੜਿਆਂ ਦੇ ਇਲਾਕੇ ਆਲੇ ਦੁਆਲੇ ਫੈਲਦੀ ਆ, ਉਹਦੇ ਕਰਕੇ ਆ। ਇਹ ਲੈ, ਬੱਲੇ ਬੱਲੇ ਬੱਲੇ, ਇਹ ਤਾਂ ਇਹਨਾਂ 'ਚ ਹਲੇ ਘੱਟ ਤੀ ਕੱਲ੍ਹ।
ਉਹ ਆਪਣੇ ਵਾਲਾ ਖੱਤੀ ਹੈ ਜਿਹੜੀ ਦਿਖਦੀ ਵਿੱਚ ਹਰਿਆਈ ਜੀ, ਇਹਦੇ ਤੇ ਵੀ ਗਰਦ ਉੜੀ ਬਹੁਤ। ਇਹਦਾ ਮਤਲਬ ਇਹਨੂੰ ਵੀ ਪਈ ਵੀ ਸਾਰੀ ਨੂੰ ਹੈ। ਚਲੋ ਬਾਕੀ ਅੱਜ ਆਪਾਂ ਨੇ ਮੋਰਿੰਡੇ ਏਰੀਆ 'ਚ ਵੀ ਜਾਣਾ, ਰਿਸ਼ਤੇਦਾਰੀ ਕੰਨੀ ਮਾਰ ਕੇ ਆਉਣਾ ਗੇੜਾ। ਉੱਥੇ ਇੱਕ ਮਿਸਤਰੀ ਲਾਇਆ ਵਾ, ਰਾਜ ਮਿਸਤਰੀ ਇੱਧਰ ਹੀ ਗਿਆ ਵਾ, ਤੇ ਇੱਕ ਹੋਰ ਮਿਸਤਰੀ ਛੱਡ ਕੇ ਆਉਣਾ ਉੱਥੇ PVC ਵਾਲਾ ਵੀ, ਉਹ ਵੀ ਦਿਖਾਵਾਂਗੇ ਉੱਥੇ ਕਿੰਨਾ ਕੰਮ ਚੱਲੀ ਗਿਆ। ਉੱਥੇ ਠੇਕਾ ਦਵਾਇਆ ਆਪਾਂ ਨੇ ਰਾਜ ਮਿਸਤਰੀ ਨੂੰ। ਮਕਾਨ ਉਧੇੜ ਕੇ ਪਹਿਲਾਂ ਹੀ ਪਾਇਆ ਤਾਂ ਆਪਾਂ ਨੇ ਮਕਾਨ ਉਧੇੜ ਕੇ ਅੱਧਾ ਕੁ ਅੱਧਾ ਕੁ, ਹੁਣ ਫੇਰ ਉਧੇੜ ਕੇ ਪਾਉਣਾ। ਵੀ 1,10,000 ਦਾ ਠੇਕਾ ਉਹਦਾ। ਬਾਕੀ ਦੇਖਦੇ ਕਿੱਥੇ ਕੰਮ ਚੱਲੀ ਗਿਆ। ਆਪਾਂ ਦੇਖੀਏ ਤੇ ਆਹ ਸਾਈਡ ਪਰ, ਪਰ ਵਿੱਚ ਤਾਂ ਬਹੁਤ ਬਿਮਾਰੀ ਹੈ। ਬਾਕੀ ਬੱਦਲ ਹੈ ਬੋਲਦਾ, ਜੇ ਕਰ ਦੇਵੇ ਕਿਰਪਾ। ਸਵੇਰੋਂ ਖਾਲ ਆਪਾਂ ਨੇ ਬੂਟਿਆਂ ਨੂੰ ਸਵਾਰਤੀ ਦੀ, ਜੇ ਨਾ ਪਿਆ ਹੋਇਆ। ਹੁਣ ਵਾਰ ਲਾਈਟ ਇਸ ਟਾਈਮ ਆਪਣਾ 2 ਕੁ ਵਜੇ ਆਉਂਦੀ ਸਾਡੇ ਤਕਰੀਬਨ। ਹਲੇ ਬੱਲਬ ਬਲਿਆ ਨਹੀਂ ਹੈਗਾ, ਉਹ ਬੱਲਬ ਤੇ ਪਤਾ ਲੱਗਣਾ ਬਲਦੇ ਤੇ। ਵੀ ਫੇਰ ਜੇ ਪੈ ਗਿਆ ਤਾਂ ਠੀਕ ਹੈ, ਨਹੀਂ ਫਿਰ ਚਲਾਇਆ ਆਉਣੀ ਮੋਟਰ ਆਪਾਂ ਨੇ ਬੂਟਿਆਂ ਨੂੰ। ਲੋ ਭਾਈ, ਜਾ ਰਹੇ ਰਿਸ਼ਤੇਦਾਰੀ ਦੇ ਵਿੱਚ ਅੱਜ ਵੀ। ਉੱਥੇ ਆਪਾਂ ਨੇ ਇੱਕ ਮਿਸਤਰੀ ਦਾ ਕੰਮ ਚੱਲਦਾ, ਠੇਕਾ ਜਿਹਾ ਕਰਾ ਕੇ ਆਉਣਾ ਜਿਹੜਾ PVC ਦਾ। ਉਹ ਪਹਿਲਾਂ ਲੱਗੀ ਵੀ ਮਕਾਨ ਨੂੰ, ਕੁਛ ਉਧੇੜਨੀ ਹੈ, ਕੁਛ ਨਵੀਂ ਲਾਉਣੀ ਹੈ। ਵੀ ਆਪਣਾ ਮਿਸਤਰੀ ਬੁਲਾਇਆ ਵਾ ਜਿਹੜਾ ਆਪਣੇ ਲੱਗ ਗਿਆ ਤਾਂ ਅੱਜ, ਉਹਨੂੰ ਵੀ ਟਾਈਮ ਦਿੱਤਾ ਹੋਇਆ 12-1 ਵਜੇ ਦਾ। ਵੀ ਉਹਦੇ ਬਾਅਦ ਦੇਖਦੇ ਫਿਰ ਆਪਾਂ ਨੇ ਵੀ ਲਾਉਣਾ ਕਾਗਜ਼ ਜਿਹੜਾ ਅੰਦਰ ਲੱਗਣਾ ਇੱਕ, ਉਹ ਵੀ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ। ਬਾਕੀ ਦੇਖਦੇ ਆ ਉੱਥੇ ਜਾ ਕੇ ਉਹਨਾਂ ਦੇ ਕਿਹੋ ਜਿਹਾ ਕੰਮ ਹੈ, ਜਿੱਥੇ ਕੰਮ ਚੱਲਣਾ। ਵੀ ਰਾਜ ਮਿਸਤਰੀ ਉੱਥੇ ਲੱਗਿਆ ਵਾ ਜੀ, ਉਹਦਾ ਠੇਕਾ ਕਰਾਤਾ ਤਾ ਆਪਾਂ ਨੇ 1,10,000 ਦਾ। ਕੰਮ ਖਾਸਾ ਤਾ, ਉਹ ਵੀ ਦਿਖਾਉਂਦੇ ਤੁਹਾਨੂੰ ਜਿਹੋ ਜਿਹਾ ਹੈਗਾ। ਵੀ ਇੱਕ ਤਾਂ ਟੀਨਾਂ ਜਿਹੀਆਂ ਉਧੇੜਨੀਆਂ ਤੇ ਉਹਨਾਂ ਨੇ ਟੀਨਾਂ ਉਧੇੜ ਕੇ ਲੈਂਟਰ ਲਾਉਣਾ ਤਾਂ ਕਿਤੇ ਹੀ, ਜਿੱਥੇ ਪਹਿਲਾਂ ਡਾਟਾਂ ਲੱਗੀਆਂ ਵਾ ਤੇ ਇੱਕ ਵਾਰ ਆਪਾਂ ਨੇ ਪਹਿਲਾਂ ਵੀ ਦਿਖਾਤਾ ਲੈਂਟਰ ਪੈਂਦਾ, ਉਹ ਡਾਟਾਂ ਉਧੇੜ ਕੇ ਉੱਥੇ ਟੀਨਾਂ ਪਾਉਣੀਆਂ, ਵੀ ਖਾਸਾ ਢਾਂਸ ਜਿਹਾ ਕਰਨਾ ਤਾਂ ਉੱਥੇ ਵੀ। ਵੀ ਉਹ ਆਪਾਂ ਜਾ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਦੇਖਦੇ ਆ ਕਿੰਨੇ ਜੇ ਬਾਈ ਕਰਦਾ ਠੇਕਾ ਉਹਦਾ ਵੀ, PVC ਦਾ ਵੀ ਆਪਾਂ ਨੇ ਠੇਕਾ ਕਰਾ ਦੇਣਾ। ਪਹਿਲਾਂ ਆਪਾਂ ਨੇ ਲਵਾਇਆ ਤਾਂ ਕੁਰਾਲੀ ਦੇ ਬੰਦਿਆਂ ਦੇ, ਉਹਨਾਂ ਨਾਲ ਉਹ ਗੱਲ ਬਣੀ ਨਹੀਂ ਹੈਗੀ। ਵੀ ਹੁਣ ਆਪਾਂ ਆਪਣੇ ਵਾਲੇ ਬੰਦਾ ਛੱਡਣਾ ਇੱਧਰ ਲਿਆ ਕੇ। ਚਲੋ ਬਾਕੀ ਦਿਖਾਉਂਦੇ ਜੀ ਉੱਥੇ ਜਾ ਕੇ ਕਿਹੋ ਜਿਹਾ ਕਾਰੋਬਾਰ ਹੈ। ਵੀ ਅੱਜ ਆਪਾਂ ਤੁਹਾਨੂੰ ਇੱਧਰ ਹੀ ਦਿਖਾਉਣਾ ਰਿਸ਼ਤੇਦਾਰੀ ਕੰਨੀ, ਜਿਹੜਾ ਗਏ ਵੇ ਪ੍ਰੋਗਰਾਮ ਜਿੰਨਾ ਹੈਗਾ, ਕਿ ਉਹ ਮੁੜਦੇ ਨੂੰ ਹੋ ਜਾਣਾ ਟਾਈਮ ਫਿਰ ਆਪਾਂ ਨੂੰ।
ਲੋ ਬਾਈ, ਸਮਝੋ ਪਹੁੰਚਣੇ ਵਾਲੇ ਆਪਾਂ, ਪਰ ਜੀਰੀਆਂ ਇੱਧਰ ਪੱਕਣੇ ਵਾਲੇ ਤਕਰੀਬਨ। ਆਪਾਂ ਹੈਗੇ ਮੋਰਿੰਡੇ ਏਰੀਏ ਦੇ ਵਿੱਚ, ਬਹੁਤਾ ਦੂਰ ਨਹੀਂ ਹੈਗਾ, ਰਿਸ਼ਤੇਦਾਰੀਆਂ ਸਮਝ ਲਓ ਨੇੜੇ ਹੀ ਹੈ। ਵੀ ਹਲਦੀ ਰੋਗ ਇੱਧਰ ਵੀ ਪਿਆ ਵਾ, ਇਹ ਨਹੀਂ ਹੈਗਾ ਵੀ ਆਪਣੇ ਹੀ ਪਿਆ ਵਾ, ਹਲਦੀ ਰੋਗ ਸਾਰੇ ਹੀ ਹੈ। ਵੈਸੇ ਜਿਹਨਾਂ ਨੇ ਹੁਣ ਰੰਗ ਬਦਲਿਆ ਵਾ ਜੀਰੀ ਨੇ, ਇਹਨੂੰ ਘੱਟ ਹੈ, ਕਿਉਂ ਜੀ ਇਹ ਪਹਿਲਾਂ ਨਿਸਰਿਆ ਹੀ, ਇਹਨੂੰ ਨਹੀਂ ਹੈਗਾ ਇੰਨਾ, ਇਹ ਮੀਂਹ ਤੇ ਪਹਿਲਾਂ ਨਿਸਰੀ ਵੀ ਹੈ। ਦੇਖਣ ਨੂੰ ਵੀ ਮੈਨੂੰ ਇਹ ਪੂਛਾ ਲੱਗਦੀ ਹੈ ਵੀ ਜੀਰੀ ਇੱਧਰ ਨੂੰ ਤਕਰੀਬਨ ਸਾਡੇ ਨਾਲ ਤੇ ਤਕੜੀ ਹੈ ਜੀਰੀ, ਜਿਹੜੀ ਦੇਖਣ ਨੂੰ ਦਿਖਦੀ ਹੈ। ਬਾਕੀ ਦੇਖਦੇ ਆ ਹੁਣ, ਆਹ ਸਮਝ ਲਓ ਪੱਕੀਆਂ ਹੀ ਪਈਆਂ ਆ। ਸਾਰਾ ਹੀ ਏਰੀਆ ਰੰਗ ਬਟਿਆ ਖੜਾ ਇੱਧਰ, ਐਨ ਪੂਰਾ ਪੀਲਾ ਹੋਇਆ ਵਾ ਸਾਰੇ ਹੀ। ਪਰ ਤੇਲੇ ਦੀ ਸ਼ਿਕਾਇਤ ਹੈ ਵਿੱਚ, ਤੇਲੇ ਦੀ ਸ਼ਿਕਾਇਤ ਦੇਖੀ ਹੈ ਬਹੁਤ ਖੇਤਾਂ ਦੇ ਵਿੱਚ ਹੈ ਤੇਲੇ ਵਾਲੀ। ਦੂਈ ਬਿਮਾਰੀ ਡੋਡੀ ਵਾਲੀ ਘੱਟ ਆ ਥੋੜੀ ਜਿਹੀ, ਜਿਹੜੇ ਆਪਣੇ ਲੇਟ ਆ ਖੇਤ ਲੱਗੇ ਵੇ ਹਰਿਆਈ ਮਾਰਦੇ, ਉਹਨਾਂ 'ਚ ਹੈਗੀ ਆ, ਉਹਨਾਂ 'ਚ ਹੈ ਬਹੁਤ ਹੈ। ਬਾਕੀ ਉਹ ਪੁਲ ਜਿਹੜੇ ਆਪਣਾ ਦੂਆ ਰੋਡ ਨਿਕਲਦਾ ਨੇੜੇ, ਇਹ ਰੋਡ ਦੇ ਨਾਲੇ ਪਿੰਡ ਆ ਉਹ ਆਪਣਾ ਇੱਧਰ। ਤਕਰੀਬਨ ਪਹੁੰਚ ਚੱਲੇ ਆਪਾਂ। ਇੱਕ ਇੱਧਰ ਨੂੰ ਹਰਿਆਈ ਦੇਖੀ ਹੈ, ਜਿਹੜੀਆਂ ਚਰੀਆਂ ਬੀਜੀਆਂ ਵੀਆਂ ਬਹੁਤ ਕੰਮ ਦੀਆਂ ਹਰੀਆਂ ਪਈਆਂ। ਸਾਡੇ ਕਨੀ ਤਾਂ ਉੱਪਰ ਟੂਸਾ ਜਾਂ ਹਰਾ ਨਹੀਂ ਤਾਂ ਬਸ ਖਤਮ ਜੇ। ਬਾਜਰੇ ਸਾਡੇ ਕਨੀ ਹੈ ਉਹ ਬਾਜਰੇ ਜ਼ਿਆਦਾ, ਇੱਧਰ ਜ਼ਿਆਦਾ ਚਰੀ ਬੀਜੀ ਵੀ, ਚਰੀ ਹੈ ਵਧੀਆ। ਇਹ ਦੇਖੋ ਹੁਣ ਇਹ ਲੇਟ ਵੀ ਹੈ, ਇਹਨਾਂ ਨੂੰ ਬਿਮਾਰੀ ਹੈ। ਇਹ ਜਿਹੜੇ ਪੱਕ ਚੱਲੇ ਤਾਂ ਮੈਂ ਕਹਿੰਦਾ ਜੀ ਪਹਿਲੀ ਤਰੀਕ ਮੌਸਮ ਆਊਗਾ ਇਹਨਾਂ ਨੂੰ ਤਾਂ। ਲਓ ਜੀ, ਆ ਕੇ ਸਮਝ ਲਓ ਆਪਾਂ ਪਹੁੰਚ ਚੱਲੇ ਪਿੰਡ, ਉਹ ਆ ਗਿਆ ਪਿੰਡ। ਇਹ ਪਿੰਡ ਹੈਗਾ ਰਣਜੀਤਪੁਰਾ। ਬਾਈ ਇੱਥੇ ਟੀਨਾਂ ਪਾਈਆਂ ਹੋਈਆਂ ਤੀਆਂ, ਗੱਡੀ ਵਾਸਤੇ ਬਣਾਇਆ ਦਾ ਇਹ, ਇਹਦਾ ਬਣਾਤਾ ਕਮਰੇ। ਹੁਣ ਟੀਨਾਂ ਦਿੱਤੀਆਂ ਚੱਕ ਹੈ ਪਈਆਂ ਟੀਨਾਂ ਇੱਧਰ। ਉਹ ਹੈ ਨਾ ਪਾਈਆਂ ਪੇਟੀਆਂ ਪੂਟੀਆਂ ਵਾ, ਲੱਕੜ ਉੱਪਰ ਸਾਰਾ ਹੀ ਸਭ ਬਾਹਰ ਕੱਢਿਆ ਹੋਇਆ। ਵੀ ਇੱਧਰ ਮਕਾਨ ਢਾਹ ਤੇ ਜਿਹੜੇ ਉਰੇ ਪਏ ਤੇ ਕਮਰੇ। ਇੱਧਰ ਪਾ ਰਹੇ ਆ ਟੀਨਾਂ ਆਪਾਂ ਨੇ, ਵੀ ਗੱਡੀ ਗੁੱਡੀ ਇੱਧਰ ਖੜਦੀ ਫਿਰੂਗੀ ਨੇੜੇ।
ਆਹ ਕਮਰਾ ਬਣਾਇਆ ਵਾ ਤਾਂ, ਇਹਦੀ ਕੰਧ ਅੰਦਰ ਆ ਇੱਥੇ। ਆਹ ਕੰਧ ਕੱਢ ਦੇਣੀ ਆਪਾਂ ਨੇ ਵਿੱਚ ਦੇ, ਆਹ ਕੰਧ ਇੱਥੇ ਕਰਤੀ, ਕਮਰਾ ਬੜਾ ਕਰਤਾ। ਯਾਨੀ ਆਹ ਕਮਰਾ ਸਮਝ ਲਓ ਵੀ ਸਾਰਾ ਹੀ ਬੜਾ ਹੋ ਗਿਆ। ਮੂਹਰੇ ਆਹ ਟੱਕ ਗਰਿੱਲ ਕੱਢ ਦੇਣੀ, ਉਰੇ ਕੰਧ ਹੋ ਜਾਣੀ ਹੈ, ਟਾਕੀ ਲੱਗ ਜਾਣੀ ਉਰੇ ਆਪਣਾ। ਵੀ ਕਮਰਾ ਇੱਕ ਬਣ ਜਾਊਗਾ। ਆਹ ਕਰਤੀ ਕੰਧ ਤੇ ਹੁਣ। ਬਾਦਰਾ ਮਕਾਨ ਦਾ ਇੱਕ ਜਿਹਾ ਕੱਢਤਾ ਸਾਰਾ ਹੀ। ਬਾਕੀ ਇਹਦੇ ਪਰ ਸਾਰੇ ਪਰ ਜੰਗਲਾ ਕਰਨਾ। ਇੱਕ ਨਾ ਉਹ ਜੰਗਲਾ, ਇੱਥੇ ਤੇ ਜੰਗਲਾ ਕਰਨਾ। ਚਾਰੇ ਪਾਸੇ ਜਿੱਕਣਾ ਹੋਇਆ ਵਾ। ਵਿੱਚ ਆਹ ਟੀਨਾ, ਢਾਹ ਢੁਆਈ, ਲੈਂਟਰ ਸਾਰਾ ਕੁਝ ਵਿੱਚੇ ਕਰਿਆ ਮਿਸਤਰੀ ਕੋਲ ਆਪਾਂ ਨੇ। ਇਹਨੇ ਢਾਇਆ ਬਾਈ ਨੇ, 1,10,000 ਦਾ ਠੇਕਾ ਦੇ ਦੇਗਾ। ਪਹਿਲਾਂ ਇੱਧਰ ਮਕਾਨ ਇਹਦੇ ਹੀ ਪਾਇਆ ਤਾ ਬਾਈ ਨੇ। ਆਹ ਲੌਕਟ ਪੱਟਣੀ ਹੈ ਸਾਰੀ, ਇਹ ਪੱਟ ਕੇ ਉੱਧਰ ਲਾਉਣੀ ਹੈ, ਉਹ ਉੱਥੇ, ਇੱਥੇ ਨਵੀਂ ਲਾਉਣੀ ਹੈ। ਇਹ ਵਿੱਚੇ ਕਰਿਆ ਵਾ ਠੇਕਾ ਆਪਾਂ ਨੇ ਸਾਰੇ ਹੀ। ਵੀ ਬਾਕੀ ਇਹ ਕਮਰੇ 'ਚ ਲੱਗੀ ਹੋਈ PVC, ਜਿਹੜੀ ਕੰਧ ਆ ਉੱਥੇ ਢਾਉਣੀ ਉਹਨੂੰ ਵੀ ਲੱਗੀ ਹੋਈ ਹੈ। ਉਹ ਬਾਈ ਨੂੰ ਦੇਖਣੀ ਆਪਾਂ ਨੇ ਪਟਵਾ ਦੇਣੀ ਗੱਲ। ਬਾਕੀ ਫਿਰ ਇਹ ਕਮਰੇ ਵਿੱਚ ਲੱਗਦੀ ਕਰਨੀ ਸਾਰੀ ਉਹ, ਇੱਕ ਇਹ ਕਮਰੇ ਵਿੱਚ ਲੱਗਦੀ ਕਰਨੀ ਅੰਦਰ। ਬੱਦਲ ਵੀ ਲੱਗ ਗਿਆ ਚੜ੍ਹਨ, ਦੇਖਦੇ ਕਿਆ ਕਰਦਾ। ਬਾਕੀ ਆਪਾਂ ਗਾਹਾਂ ਵੀ ਗਏ ਤੇ ਰਿਸ਼ਤੇਦਾਰੀ 'ਚ, ਉੱਥੇ ਤੇ ਮੁੜਿਆ ਏ। ਬਾਈ ਦਾ ਫੋਨ ਆ ਗਿਆ, ਕਹਿੰਦਾ ਮੈਂ ਤੁਰ ਪਿਆ ਰੋਪੜ ਤੇ, ਹਲੇ ਪਹੁੰਚਿਆ ਹੈ ਨਹੀਂ, ਆਪਾਂ ਤਾਂ ਗਏ ਆ ਉਰੇ। ਲੋ ਜੀ, ਪਹੁੰਚ ਗਏ ਸੂਏ ਪਰ ਕੱਖ ਕੱਢਣ ਵਾਸਤੇ। ਵੱਢਣੇ ਆਪਾਂ ਨੇ ਆਹ ਖਾਲ ਸਵੇਰੇ ਸਵਾਰ ਕੇ ਤੇ ਬੱਦਲ ਚੜ੍ਹਿਆ ਦਾ, ਪਰ ਸਵੇਰ ਦਾ ਉਹੀ ਹਾਲ ਹੈ, ਬੱਦਲ ਹਲੇ ਵੀ ਚੜ੍ਹਿਆ ਹੋਇਆ, ਹਵਾ ਉੱਕਣੇ ਚੱਲਦੀ ਹੈ, ਮੀਂਹ ਪਿਆ ਨਹੀਂ ਹੈਗਾ। ਵੈਸੇ ਹੁਣ ਕੋਈ ਕੋਈ ਕਣੀ ਜੀ ਗਿਰਦੀ, ਬੱਦਲ ਹਲੇ ਹੀ ਬਹੁਤ ਆ ਚੜ੍ਹਿਆ ਵਾ। ਵੀ ਚਲੋ ਹੁਣ ਰਿਸ਼ਤੇਦਾਰੀ ਕੰਨੀ ਮਾਰਿਆ ਗੇੜਾ ਆਪਾਂ। ਵੀ ਉੱਧਰ ਵੀ ਆਹੀ ਹਾਲ ਹੈ ਜੀ, ਬੱਦਲ ਉੱਧਰ ਵੀ ਇੱਕਣੇ ਆ, ਬਿਮਾਰੀ ਇੱਕਣੇ ਪਈ ਵੀ ਸਾਰੀ। ਆ ਸਵੇਰੋਂ ਖਾਲ ਸਵਾਰ ਕੇ ਤੇ ਕੱਖ ਕੰਡਾ ਹੈਗਾ ਤੇ ਇਹਦੇ ਵਿੱਚ ਬਹੁਤ। ਵੀ ਹੁਣ ਲਾਈਟ ਨਹੀਂ ਹੈਗੀ, ਹਵਾ ਮੈਨੂੰ ਆਏ ਤਾਂ ਵੀ ਚੱਲ ਆਉਂ ਜਾਂਦਾ ਲਾਈਟ ਹੋਊਗੀ, ਬੱਦਲ ਨਹੀਂ ਪਿਆ ਚਲਾ ਦੇਣੀ ਤੇ ਆਪਾਂ ਨੇ ਮੋਟਰ। ਪਰ ਹੁਣ ਹਵਾ ਵਿੱਚ ਇੰਨੀ ਕੁ ਜੇ ਲਾਈਟ ਭੱਜ ਜਾਂਦੀ ਹੈ। ਦੇਖਦੇ ਕਿੰਨੀ ਗਿਰਦੀ ਹੈ ਕੋਈ ਕੋਈ। ਆ ਖਾਲ ਆਪਾਂ ਸਵੇਰੇ ਸਵਾਰ ਕੇ ਤੇ ਅੱਜ। ਹੁਣ ਇਹਨਾਂ ਦੀ ਵੀ ਛੰਗਾਈ ਕਰਦੇ ਸ਼ੁਰੂ, ਇੱਕ ਇੱਕ ਦੋ ਦੋ ਲਾਈਨਾਂ ਆਪਾਂ ਨੇ ਛੰਗ ਜਾਣੇ, ਹਰ ਰੋਜ਼ ਵਿਹਲੇ ਆ। ਨਾਲੇ ਪੁੰਨ, ਨਾਲੇ ਕਹਿੰਦਾ ਫਲੀਆਂ, ਨਾਲੇ ਆਪਣਾ ਕੰਮ ਹੋਈ ਜਾਣਾ। ਵੀ ਜੇ ਦਿਹਾੜੀ ਪਰ ਆਪਾਂ ਛੰਗਾਉਂਦੇ ਆ ਤਾਂ ਦਿਹਾੜੀ ਪਰ ਭਈਆ ਕੋਈ ਛਾਂਗਣੇ ਨੂੰ ਮੰਨਦਾ ਨਹੀਂ ਹੈਗਾ। ਠੇਕਾ ਮੰਗਦਾ ਹਰੇਕ ਹੀ ਭਈਆ। ਜਿੱਕਣਾ ਹੁਣ ਆਹ ਬੂਟਾ ਛਾਂਗਣਾ ਆਪਾਂ ਨੇ, ਜੇ ਆਹੀ ਏਰੀਆ ਛਾਂਗਣਾ ਹੇਠਲਾ, ਚਾਹੇ ਆਹ ਛੰਗਾ ਲਓ ਉੱਪਰ ਵਾਲਾ, ਉੱਥੇ ਆਪਾਂ ਨੇ ਛੰਗਾਉਣਾ ਨਹੀਂ ਹੈਗਾ ਕਿ ਬੂਟਾ ਵਧਣਾ ਫੁੱਲਣਾ ਨਹੀਂ, ਆਹ ਛੰਗਾਉਣਾ ਹੇਠਲਾ। 7 ਰੁਪਈਆ ਬੂਟਾ ਮੰਗਦਾ।
ਹਰੇਕ ਇਹ, ਚਲੋ ਇਹਨਾਂ ਨੇ ਵੀ ਆਪਣਾ ਉਹ ਕਰਿਆ ਵਾ ਹੁੰਦਾ। ਅਸਲ ਵਿੱਚ ਇਹਨਾਂ ਦੀ ਰੀਪੜ ਪਵੇ ਇੱਕ ਵਾਰ ਲੋਟ ਕੰਮ ਤਾਂ ਹੀ ਆਉਣਾ। ਇਹ ਵੀ ਬਾ ਪੂਰੇ ਹੁਣ ਸਾਂਭ ਆਹ ਬੂਟਾ ਜੇ ਛਾਂਗਣਾ ਆਪਣਾ ਇੱਕ ਬੂਟਾ 7 ਰੁਪਈਏ ਨੂੰ ਕਹਿੰਦੇ, ਦਿਹਾੜੀ ਕੋਈ ਛਾਂਗਣੇ ਨਹੀਂ ਹੈਗੇ। ਦਿਹਾੜੀ ਪਰ ਹੋਰ ਕੰਮ ਕਰਾ ਲਓ ਜਿਹੜਾ ਮਰਜ਼ੀ, ਚਾਹੇ ਵੱਟਾਂ ਸਾਫ਼ ਕਰਾ ਲਓ, ਹੈ ਕੁਛ ਵੀ ਇਹੋ ਜਿਹਾ ਕੰਮ ਹੈ। ਵੀ ਦੇਖੀ ਜਾਂਦੇ ਜੀ ਬੱਦਲ ਵਾਲਾ ਕਰਦਾ ਕਿਆ, ਗਿਰਦੀ ਹੈ ਕੋਈ ਕੋਈ ਕਿ ਨਹੀਂ। ਹੁਣ ਸਵੇਰ ਦਾ ਤਾਂ ਨਹੀਂ ਪਿਆ ਹੈਗਾ ਬੱਦਲ, ਸਵੇਰ ਦਾ ਹੀ ਹੈ, ਹਵਾ ਵੀ ਇੱਕਣੇ ਚੱਲਦੀ ਅੱਜ। ਵੀ ਇਹਨਾਂ ਦੇ ਪੱਤੇ ਹੌਲੇ ਕਰੇ ਹੋਏ ਆ, ਬਹੁਤ ਪੱਤਾ ਝੜਿਆ ਪਿਆ ਥੱਲੇ। ਸਵੇਰੋਂ ਵੀ ਇੱਕਣੇ ਦੀ ਹਲਦੀ ਬਹੁਤ ਉਡਾਈ ਆ ਸਵੇਰੋਂ, ਜਿੰਨੀ ਕਹਿ ਦੋ ਉਨੀ ਹਲਦੀ ਉੜੀ ਆ ਬੂਟਿਆਂ ਇਹਨਾਂ ਵਿੱਚ ਧਾਨਾਂ ਪਰ ਤੇ। ਹੁਣ ਵੀ ਉਹੀ ਹਾਲ ਹੈ। ਪਰ ਜਿੱਧਰ ਆਪਾਂ ਹੁਣ ਜਾ ਕੇ ਆਏ ਰਿਸ਼ਤੇਦਾਰੀ, ਉੱਧਰ ਦੇਖ ਕੇ ਆਏ, ਜਿਕਣਾ ਚਰੀ ਖੜੀ ਆ ਨਾ ਆਪਣੇ ਤਾਂ ਚਲੋ ਮੁੰਡੀ ਫੁੱਟੀ ਵੀ ਆ, ਉਹਨਾਂ ਦੇ ਬੀਜੀਆਂ ਹੋਈਆਂ ਚਰੀਆਂ ਬਹੁਤ ਕੰਮ ਦੀਆਂ ਖੜੀਆਂ, ਹਰੀਆਂ ਕਚੂਰ। ਸਾਡੇ ਥੋੜ੍ਹਾ ਜਿਹਾ ਇੱਧਰ ਸੇਮ ਜੇ ਵਾਲਾ ਇਲਾਕਾ ਆ ਜਾਂਦਾ, ਇਹਦੇ ਕਰਕੇ ਥੋੜ੍ਹੀ ਜਿਹੀ ਘੱਟੇ ਹੁੰਦੀ ਹੈ, ਪਰ ਉੱਧਰ ਬਹੁਤ ਕੰਮ ਦੇ ਦੇਖੇ ਖੜੇ। ਕੱਖ ਕੰਡਾ ਇਹ ਵੀ ਜ਼ਰੂਰੀ ਆ ਡੰਗਰਾਂ ਵਾਸਤੇ। ਧਾਨਾਂ ਦੇ ਕੋਲ ਨੂੰ ਤਾਂ ਜਾਣੇ ਨੂੰ ਜੂ ਨਹੀਂ ਕਰਦਾ ਹੁਣ, ਇਹੋ ਜਿਹਾ ਮਾੜਾ ਹਾਲ ਹੋਇਆ ਵਾ। ਬਾਕੀ ਲੱਗ ਗਈ ਗਿਣਨ ਕਿਣੀ ਗਈ ਆ। ਦੇਖੋ ਮੀਂਹ ਜਿਹਾ ਸ਼ੁਰੂ ਹੋ ਗਿਆ ਵਧੀਆ, ਇੱਕ ਵਾਰ ਦੜੂਕੇ 'ਚ ਗੱਲ ਪੈ ਜਾਵੇ ਨਾ। ਹੁਣ ਕੱਲ੍ਹ ਪਿਆ ਜੀ ਇੱਧਰ ਆਪਣਾ ਕਰਤਾਰਪੁਰ ਏਰੀਆ ਕਹਿੰਦੇ ਨੂੰ, ਆਪਣਾ ਚੰਡੀਗੜ੍ਹ ਨੂੰ, ਕਹਿੰਦਾ ਵੀ ਪੰਡਾਂ ਹੀ ਖੋਲ੍ਹਤੀਆਂ। ਅਸੀਂ ਤਾਂ ਕਹਿੰਦਾ ਵੀ ਇੱਕ ਵਾਰ ਖੇਤ ਭਰ ਲੈਣਾ, ਚੰਗੀ ਤਰ੍ਹਾਂ ਹੀ ਭਰ ਜਾਵੇ, ਪਰ ਆਹ ਜਿਹੜੀ ਬਿਮਾਰੀ ਹੈ ਇਹ ਧੋ ਹੋ ਜਾਵੇ ਗਾਹਾਂ ਨੂੰ। ਚਲੋ ਠੀਕ ਨਹੀਂ ਹੋਊਗੀ, ਰਿਜ਼ਲਟ ਤਾਂ ਪਤਾ ਲੱਗ ਜੂਗਾ। ਜਿਹੜਾ ਸਾਨੂੰ ਹੁਣ ਮਨ ਵਿੱਚ ਆਇਆ ਵੀ ਮੀਂਹ ਪਏ ਤੇ ਧੋ ਹੋ ਜੂਗੀ, ਠੀਕ ਹੋ ਜੂਗੀ, ਇਹਦਾ ਪਤਾ ਲੱਗ ਜੂ ਨਾਲੇ ਫਿਰ ਵੀ ਕਿਆ ਬਣਦਾ। ਬਾਕੀ ਹਵਾ ਬਹੁਤ ਹੈ, ਖਨੀ ਇਹ ਬਿਮਾਰੀ ਨੂੰ ਵਧਾਉਣੇ ਲੱਗੀ ਵੀ ਹੈ। ਆਹ ਦੇਖੋ ਕਿਹੜੇ ਹਿਸਾਬ ਕੇ ਹਿਲਦੇ ਬੂਟੇ। ਹਨੇਰੀ ਵਾਲਾ ਕੰਮ ਹੈ। ਵਹੀ ਹਵਾ ਬੱਦਲ ਬੱਦਲ ਚੱਕੀ ਜਾਂਦੀ ਹੈ। ਜਿਹੜੀ ਇਹ ਹਲਦੀ ਵਾਲਾ ਬਿਮਾਰੀ ਹੈ ਨਾ, ਹਲਦੀ ਵਾਲੀ ਜੇ ਦੇਖਿਆ ਜਾਏ ਤਾਂ ਆਪਣੀ ਚਰੀ ਫਸਲ ਪਰ ਹੀ ਪਈ ਆ, ਆਹ ਉਹੀ ਹਲਦੀ ਜਿਹੀ ਪਈ ਵੀ ਹੈ। ਆਹ ਦੇਖੋ। ਵੀ ਜੇ ਆਪਾਂ ਸਲਾਬਾ ਵੀ ਮੰਨੇ, ਸਾਡੇ ਨਾ ਖੇਤਾਂ 'ਚ ਸਲਾਬੇ ਵਾਲਾ ਕੰਮ ਵੀ ਨਹੀਂ ਹੈਗਾ ਬਹੁਤਾ।
ਚਲੋ ਦਿਖਾਉਂਦਾ ਜੀ, ਬਾਕੀ ਜੇ ਮੀਂਹ ਪਿਆ ਦੱਸਦੇ ਆ ਉਹਦੇ ਬਾਰੇ ਵੀ ਧੋਤੀ ਕਿ ਨਹੀਂ ਹਲਦੀ। ਪਰ ਹਲਦੀ ਨੇ ਸਾਰਿਆਂ ਦੇ ਹੱਥ ਖੜੇ ਕਰਾਤੇ, ਬਿਮਾਰੀ ਸਾਰੇ ਹੀ ਹੈ। ਕੱਲ ਆਪਾਂ ਬੰਗਿਆਂ ਕੰਨੀ ਫੋਨ ਕਰਕੇ ਦੇਖਿਆ ਤਾਂ ਚਲੋ ਉਹਨਾਂ ਨੇ 90 ਕਿੱਲੇ ਆਈ ਜ਼ਮੀਨ ਦੇ, 90 ਜੀਰੀ ਲੱਗਦੀ ਉਹਨਾਂ ਦੀ। ਉਹ ਬੀਜ ਵੀ ਪੰਜ ਛੇ ਕਿਸਮ ਦੇ ਲਾਉਣੇ ਪੈਂਦੇ ਉਹਨਾਂ ਨੂੰ। ਵੀ ਮੈਂ ਕਿਹਾ ਚਲੋ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਵੀ ਕਿੱਕਣਾ ਹਲਦੀ ਹੈ। ਉਹ ਕਹਿੰਦੇ ਵੀ ਸਾਡੇ 110 ਨੂੰ ਘੱਟ ਹੈ, ਹੈ ਜ਼ਰੂਰ। ਵੀ ਸਪਰੇਅ ਅਸੀਂ ਬਥੇਰੀ ਕਰ ਲਈ, ਸਪਰੇਅ ਗੈਲ ਕੋਈ ਵੀ ਫਰਕ ਨਹੀਂ ਪਿਆ ਹੈਗਾ। ਵੀ ਆਪਾਂ ਜੇ ਕਹਿਣਾ ਕਹਿ ਦਈਏ ਵੀ ਡੋਡੀ ਦੀ ਸਪਰੇਅ ਹੋ ਜਾਂਦੀ ਹੈ, ਹਟ ਜਾਂਦੀ ਹੈ, ਨਹੀਂ ਹਟਦੀ ਹੈਗੀ। ਬਾਕੀ ਆ ਦੇਖੋ ਹਨੇਰੀ ਵਾਲਾ ਕੰਮ ਹੋਇਆ, ਪੱਤੇ ਜਾਂਦੇ ਭੱਜੇ। ਮੀਂਹ ਆ ਗਿਆ ਜੀ ਜ਼ੋਰ ਦਾ, ਸਮਝ ਲਓ। ਵਧੀਆ ਵਧੀਆ ਪੈ ਜਾਵੇ ਇੱਕ ਵਾਰ, ਹੈ ਨਾ, ਤਸੱਲੀ ਵਾਲਾ ਕੰਮ ਹੋ ਜਾਵੇ। ਵੀ ਜਾਣੀ ਉਹ ਸਪਰੇਅ ਕਹਿੰਦੇ ਵੀ ਸਪਰੇਅ ਗੱਲ ਨਹੀਂ ਹਟੀ ਹੈਗੀ, ਇਹ ਤਾਂ ਬਸ ਆਪਣੀ ਮਰਜ਼ੀ ਗੈਲੇ ਹਟਣਾ ਨਾ, ਜਿੱਕਣਾ ਪੈਂਦੀ ਆ, ਪੈਂਦੀ ਬਹੁਤ ਆ, ਪੈਂਦੀ ਘੰਟੇ ਦੇ ਹਿਸਾਬ ਗੱਲ ਇਹ। ਵੀ ਚਲੋ ਠੀਕ ਆ ਜੀ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਮੀਂਹ ਹੋ ਗਿਆ ਸਾਡੇ ਸਟਾਰਟ, ਬਾਕੀ ਦੀ ਅਪਡੇਟ ਦਵਾਂਗੇ ਹੁਣ ਕੱਲ ਨੂੰ ਵੀ ਕਿਹਾ ਜਿਹਾ ਪਿਆ, ਕਿਆ ਗੱਲਬਾਤ ਆ, ਆਪਦਾ ਪਾਣੀ ਦਾ ਕੰਮ ਸਾਰ ਜਾਵੇ, ਡੋਡੀ ਧੋ ਜਾਵੇ, ਠੀਕ ਆ। ਵੀ ਚਲੋ ਠੀਕ ਆ ਜੀ, ਵੱਢਦੇ ਆ ਕੱਖ ਫਿਰ ਆਪਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।